ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਹੱਥ ਜੋੜ ਕੇ ਕਿ ਭਰਾਓ, ਅੱਜ ਅਸੀਂ ਸਿੱਖੀ ਸਿੱਖਾਂ ਦਾ ਸਾਥ ਨਹੀਂ ਦਿੰਦੇ, ਤੇ ਜੇ ਅਸੀਂ ਸਾਥ ਨਹੀਂ ਦਿੰਦੇ ਤੇ ਉਸ ਤੋਂ ਵੱਡੀ ਜਿਹੜੀ ਆ ਪ੍ਰਸ਼ਾਸਨ ਨੂੰ ਜੇ ਕੋਈ ਸਾਨੂੰ ਦਿੱਕਤ ਆਉਂਦੀ ਆ ਤੇ ਪ੍ਰਸ਼ਾਸਨ ਨਹੀਂ ਸਾਥ ਦਿੰਦਾ ਸਾਡਾ। ਮੈਂ ਅਲਗੋਂ ਕੋਠੀ ਖੜਾ, ਵੀਰ ਦੀ ਵੀਡੀਓ ਦੇਖੀ ਅਲਗੋਂ ਕੋਠੀ। ਇਸ ਵੀਰ ਦੀ ਮਜਬੂਰੀ ਸੁਣਿਓ, ਹੋ ਸਕਦਾ ਹੈ ਕਿ ਸੌਖਾ ਹੈ ਜਾਂ ਕੀ ਹੈ, ਤੁਸੀਂ ਫੈਸਲੇ ਕਰਨੇ ਆ। ਇਹ ਵੀਰ ਪ੍ਰਭਜੀਤ ਸਿੰਘ ਹੈ, ਨਾਲ ਮੇਰੇ ਵੀਰ ਹੈ ਇੱਥੋਂ ਦੇ ਮੋਦਬਾਰ ਲੱਖਾ ਸਿੰਘ ਜੀ, ਤੇ ਨਾਲ ਮੇਰਾ ਵੀਰ ਚਾਨਣ ਸਿੰਘ ਹੈ। ਇਹੀ ਵੀਰ ਤੋਂ ਆਏ ਆ, ਅਲਗੋਂ ਕੋਠੀ ਪਿੰਡ ਆ, ਅੱਡਾ ਬਿਲਕੁਲ। ਦੋ ਬੱਚੇ, ਗੁੜੀਆ ਹੈ ਤੇ ਨਾਲ ਇਹਦਾ ਬੇਟਾ ਇੱਕ ਛੇ ਸਾਲ ਦਾ, ਦੋ ਸਾਲ ਦੀ ਗੁੜੀਆ ਹੈ। ਪਹਿਲੋਂ ਤੇ ਵੀਰੋ ਇਹ ਇੱਕ ਤੇ ਇਹਦੀ ਵਾਈਫ ਹੈ, ਦੋ ਬੱਚਿਆਂ ਨੂੰ ਵੇਖੋ ਅੱਜ ਕੱਲਯੁਗ ਦਾ ਕਿੱਡਾ ਪਹਿਰਾ ਚੱਲ ਰਿਹਾ ਹੈ। ਮੈਂ ਤੇ ਕਹਿੰਦਾ ਵੀ ਧੱਕ ਹੋ ਗਈ ਇਹਨਾਂ ਲੋਕਾਂ ਨੂੰ ਵੀ ਜਿਹੜੇ ਆਪਣੇ ਬੱਚੇ ਵੀ ਜਿਹੜੇ ਆ, ਜਿਹੜੇ ਬੱਚੇ ਛੱਡ ਕੇ ਤੇ ਜਿਹਦੇ ਨਾਲ ਫੇਰੇ ਲਏ ਹੁੰਦੇ ਉਹਨੂੰ ਛੱਡ ਜਾਂਦੇ, ਵਿਸ਼ਵਾਸ ਉਹਦੇ ਉੱਤੇ ਵਿਸ਼ਵਾਸ ਨਹੀਂ ਹੈਗਾ। ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੰਧਨ ਦੇ ਰਿਸ਼ਤੇ ਦੇ ਵਿੱਚ ਫੇਰੇ ਲਏ ਹੁੰਦੇ ਤੇ ਉਹ ਵੀ ਕਿਹੜੀ ਹੱਦ ਤੱਕ ਗਿਰ ਜਾਂਦੇ ਆ। ਦੂਜੀ ਬੇਨਤੀ, ਇਹ ਵੀਰ ਮਜਬੂਰ ਹੋ ਗਿਆ, ਕੰਮ ਕਰਦੇ ਜਾ ਨਹੀਂ ਸਕਦਾ ਕਿਉਂਕਿ ਬੇਟਾ ਇਹਦਾ ਜਿਹੜਾ ਸੀ ਬਿਲਕੁਲ ਹੀ ਅਪਾਹਜ ਆ, ਨਾ ਤੇ ਬੋਲ ਸਕਦਾ ਹੈ, ਅੱਖਾਂ ਤੋਂ ਨਹੀਂ ਦਿਖਦਾ। ਇਹ ਵੀਰ ਸ੍ਰੀਨਗਰ ਵਾਲੀ ਸਾਈਡ ਤੇ ਕੰਮ ਕਰਦਾ ਹੈ, ਪਰ ਮਜਬੂਰ ਇੰਨਾ ਆ ਗਿਆ ਜਿਹੜੇ ਇਹਨਾਂ ਦੀ ਜਿਹੜੀ ਮਾਂ ਸੀ ਉਹ ਛੱਡ ਕੇ ਚਲ ਗਈ। ਹੁਣ ਵੀਰ ਤਰਲੇ ਪਾਉਂਦਾ ਕਿ ਮੇਰੀ ਜਿਹੜੀ ਬੱਚੀ ਆ ਉਹਨੂੰ ਕੋ- ਮੇਰਾ ਬੇਟਾ ਜਿਹੜਾ ਉਹਨੂੰ ਕੋਈ ਲੈ ਜੇ। ਹਾਲਾਤ ਕਿੱਡੇ ਮਜਬੂਰ ਆ ਕਿ ਜੇ ਬੱਚੇ ਨੂੰ ਉਹ ਛੱਡ ਕੇ ਚਲ ਜਾਂਦਾ ਹੈ, ਉਹ ਵਿਚਾਰਾ ਇਕੱਲਾ ਵਾ, ਉਹਨੂੰ ਕੋਈ ਮਜਬੂਰ ਕੋਈ ਉਹਦੀ ਤਕਲੀਫ ਆਉਂਦੀ ਹੈ ਤੇ ਕੀ ਕਰੂਗਾ, ਕਿੱਥੇ ਜਾਊ ਛੱਡ ਕੇ? ਬੱਚੇ ਨੂੰ ਇੱਕ ਮਿੰਟ ਵੀ ਨਹੀਂ ਛੱਡ ਜਾਂਦਾ। ਤੇ ਬ- ਗੁੜੀਆ ਵੀ ਧੀ ਗੁਰੂ ਮਹਾਰਾਜ ਨੇ ਵੇਖ ਕਿੱਡੀ ਸੋਹਣੀ ਬਖਸ਼ੀ ਹੈ। ਤੇ ਵੀਰੇ ਕੀ ਗੱਲ ਹੋਈ ਹੈ ਸਾਰੀ, ਕੀ ਸਾਰੀ ਗੱਲ ਦੱਸੋ ਲੱਗ ਗਿਆ ਤੁਹਾਨੂੰ।
ਗੱਲ ਭਾਜੀ ਕੁਛ ਨਹੀਂ।
ਪਹਿਲਾਂ ਨਾਮ ਦੱਸੋ ਆਪਣਾ।
ਮੇਰਾ ਨਾਮ ਪ੍ਰਭਜੀਤ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਅਲਗੋਂ ਕੋਠੀ ਹੈ ਜੀ।
ਹੂੰ।
ਤੇ ਗੱਲ ਕੁਛ ਨਹੀਂ ਭਾਜੀ, ਵਧੀਆ ਸਾਰਾ ਕੁਝ ਵਧੀਆ ਚੱਲਣ ਦਿਆ ਸੀ।
ਹੂੰ।
ਫਾਦਰ ਦੀ ਡੈਥ ਹੋਈ ਹੈ ਜੀ, ਮੈਂ ਕੰਮ ਤੇ ਚਲ ਗਿਆ ਜੀ। ਬਾਰਾਂ ਤਰੀਕ ਨੂੰ, ਤੇਰਾਂ ਨੂੰ ਕੰਮ ਤੇ ਪਹੁੰਚ ਜਾਣਾ ਤੇ ਉੱਨੀ ਨੂੰ ਪਤਾ ਮੈਨੂੰ ਲੱਗਦਾ ਕਿ ਮੇਰੀ ਵਾਈਫ ਘਰੇ ਨਹੀਂ ਹੈਗੀ।
ਹੂੰ।
ਮੈਂ ਘਰੇ ਆਉਣਾ, ਆ ਕੇ ਦਰਖਾਸਤ ਵਗੈਰਾ ਦਿੱਤੀ ਆ, ਭਾਲ ਵਗੈਰਾ ਕੀਤੀ ਆ ਤੇ ਕੋਈ ਉਹਨਾਂ ਦੀ ਸੂਹ ਨਹੀਂ ਮਿਲੀ, ਕੋਈ ਪਤਾ ਨਹੀਂ ਚੱਲਿਆ ਕਿੱਥੇ ਗਏ ਕਿੱਥੇ ਨਹੀਂ। ਬਾਕੀ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਵਧੀਆ ਸਾਰਾ ਕੁਝ ਚੱਲਣ ਦਿਆ ਸੀ ਤੇ ਰੱਬ ਦੀ ਕਿਰਪਾ ਸੀ, ਚਲੋ ਆਪਦਾ ਵਧੀਆ ਗੁਜ਼ਾਰਾ ਚੱਲਣ ਦਿਆ ਸੀ। ਚਲੋ ਥੋੜ੍ਹਾ ਬਹੁਤਾ ਕਰਜ਼ਾ ਹੈਗਾ ਸਿਰ ਤੇ ਲੱਖ ਕੁ ਰੁਪਈਆ, ਕਿਉਂਕਿ ਫਾਦਰ ਮੰਜੇ ਤੇ ਬੈ ਬੈੱਡ ਬਿਮਾਰ ਸੀ ਉਦੋਂ, ਜਾਣੀ ਕਿ ਮਣਕਰਾ ਕਰੈਕ ਹੋ ਗਿਆ ਸੀ ਤੇ ਉਹਨਾਂ ਦਾ ਇਲਾਜ ਵਗੈਰਾ ਚੱਲਣ ਦਿਆ ਸੀ।
ਹੂੰ।
ਚਲੋ ਜਿੰਨੀ ਉਹਨਾਂ ਨੇ ਭੋਗਣੀ ਭੋਗ ਕੇ ਚਲੇ ਗਏ। ਤੇ ਬਾਕੀ ਭਾਜੀ ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ, ਚਲੋ ਜੇ ਕੋਈ ਗੱਲਬਾਤ ਹੁੰਦੀ ਮੇਰੇ ਨਾਲ ਬਹਿ ਕੇ ਕਰ ਲੈਂਦੀ ਜਾਂ ਚਾਰ ਜੀ ਬਹਾ ਲੈਂਦੀ ਇੱਥੇ, ਮੰਨ ਲਓ ਪੰਚਾਇਤ ਬਹਾ ਲੈਂਦੀ, ਨਹੀਂ ਮੇਰੇ ਨਾਲ ਖੁਸ਼ੀ ਤੇ ਚਲੋ ਤਲਾਕ ਲੈ ਕੇ ਚਲ ਜਾਂਦੀ।
ਬਿਲਕੁਲ।
ਪਰ ਜਿਹੜਾ ਇੱਦਾਂ ਬੱਚੇ ਨੂੰ ਸੁੱਤਿਆ ਪਿਆ ਨੂੰ ਛੱਡ ਕੇ ਚਲ ਗਈ ਭਾਜੀ, ਮੈਨੂੰ ਦੱਸੋ ਇਹ ਕਿੱਥੋਂ ਦਾ ਕਾਨੂੰਨ ਹੈ ਭਾਜੀ?
ਤੁਸੀਂ ਆਖਦੇ ਨਾ ਬੇਟਾ ਮੇਰਾ ਛੇ ਸਾਲ ਦਾ, ਕੋਈ ਲੈ ਜੇ।
ਬੇਟਾ ਭਾਜੀ ਛੇ ਸਾਲ ਦਾ ਜੀ ਆ ਤੁਹਾਡੇ ਸਾਹਮਣੇ ਆ, ਨਾ ਤੇ ਇਹ ਵਿਚਾਰਾ ਵੇਖ ਸਕਦਾ, ਨਾ ਇਹ ਯਾਨੀ ਕਿ ਸ- ਬੋਲ ਸਕਦਾ, ਨਾ ਤੁਰ ਸਕਦਾ, ਬਸ ਇਦਾਂ ਪਿਆ ਰਹਿੰਦਾ।
ਹੂੰ ਦਿਖਾਈ ਨਾ। ਹੂੰ ਹੌਲੀ ਹੌਲੀ। ਹੂੰ ਹੂੰ
ਤੇ ਮਹੀਨਾ ਹੋ ਗਿਆ ਤੇ ਮੈਂ ਮੰਨ ਲਓ ਘਰੇ ਬੈਠਾ ਬੱਝਾ ਪਿਆ, ਯਾਨੀ ਕਿ ਕੋਈ ਕੰਮ ਕਾਰ ਵੀ ਨਹੀਂ ਕਰ ਸਕਦਾ, ਇਹਨੂੰ ਛੱਡ ਕੇ ਕਿਸੇ ਬੰਨੇ ਜਾ ਵੀ ਨਹੀਂ ਸਕਦਾ।
ਮਜਬੂਰ ਹੋ ਗਿਆ ਵੀਰ। ਆ ਮੇਰੇ ਹੱਥ 'ਚ ਦਰਖਾਸਤ ਲਿਖੀ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜੇ ਕੋਈ ਮਜਬੂਰ ਹੋ ਜਾਂਦਾ ਵਾ, ਕੋਈ ਕਾਨੂੰਨਾਂ ਦੀ ਚੀਜ਼ ਵੀ ਹੈਗੀ ਆ, ਤੁਸੀਂ ਅਧਿਕਾਰੀ ਜੇ, ਤੁਸੀਂ ਕਾਨੂੰਨ ਦਾ ਜਿਹੜਾ ਇਹ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਤੁਹਾਡੀ ਸੇਵਾ ਲੱਗੀ ਆ। ਇਹ ਦਰਖਾਸਤ ਦਿੱਤੀ, ਕਿੰਨੇ ਦੀ ਦਿੱਤੀ ਦਰਖਾਸਤ?
ਇਹ ਭਾਜੀ ਇੱਕੀ ਵੀਹ ਇੱਕੀ ਤਰੀਕ ਦਿੱਤੀ ਹੈ, ਮਹੀਨਾ ਹੋ ਗਿਆ ਜੀ।
ਵੀਹ ਇੱਕੀ ਤਰੀਕ ਦੀ ਦਰਖਾਸਤ ਇਹਨਾਂ ਦਿੱਤੀ ਭਿੱਖੀਵਿੰਡ, ਪਰ ਇੱਥੇ ਕੋਈ ਸੁਣਵਾਈ ਨਹੀਂ ਹੋਈ। ਨੰਬਰ ਜਿਹੜੇ ਬੰਦਿਆਂ ਨੇ ਉਹ ਹਰਕਤ ਕੀਤੀ ਹੈ, ਗਲਤੀ ਦੋਵਾਂ ਦੀ ਹੁੰਦੀ, ਇੱਕ ਦੀ ਗਲਤੀ ਨਹੀਂ ਹੁੰਦੀ, ਕਿਉਂਕਿ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਹੈ। ਦਰਖਾਸਤ ਦਿੱਤੀ, ਦਰਖਾਸਤ ਦੀ ਕੋਈ ਕਾਰਵਾਈ ਨਹੀਂ, ਕੋਈ ਗੱਲਬਾਤ ਨਹੀਂ। ਨਹੀਂ ਤੇ ਪ੍ਰਸ਼ਾਸਨ ਕੀ ਨਹੀਂ ਕਰ ਸਕਦਾ, ਪੰਜਾਂ ਮਿੰਟਾਂ 'ਚ ਬੰਦਾ ਲੱਭ ਸਕਦਾ ਹੈ।
ਬਾਕੀ ਭਾਜੀ ਆ ਆਪਣੇ ਅੰਕਲ ਆ ਸਤਿਕਾਰਯੋਗ, ਇਹਨਾਂ ਨੂੰ ਪੁੱਛ ਲਓ, ਕਦੀ ਕੋਈ ਕੁੱਟਮਾਰ ਨਹੀਂ ਕੀਤੀ, ਕੋਈ ਮੰਨ ਲਓ ਦਿੱਕਤ ਨਹੀਂ ਆਉਂਦੀ, ਸਗੋਂ ਇੱਥੇ ਰਾਣੀ ਵਰਗੂ ਰੱਖੀ ਹੈ।
ਭਾਜੀ ਕੀ ਨਾਮ ਹੈ ਤੁਹਾਡਾ ਤੇ ਕੀ ਜਿਹੜਾ ਹੈ ਸਾਰੀ ਘਟਨਾ ਤੁਸੀਂ ਦੱਸੋ, ਤੁਸੀਂ ਤੇ ਲਾਗੇ ਬੰਨੇ ਪਿੰਡ ਤੋਂ ਜੋ।
ਮੇਰਾ ਨਾਮ ਮੇਰਾ ਨਾਮ ਲੱਖਾ ਸਿੰਘ ਹੈ ਜੀ।
ਉੱਚੀ ਕਰੋ ਗੱਲ।
ਲੱਖਾ ਸਿੰਘ ਮੇਰਾ ਨਾਮ।
ਹਾਂਜੀ।
ਇਹਨਾਂ ਦੇ ਘਰ ਦੀ ਕੋਈ ਗੱਲਬਾਤ ਨਹੀਂ ਮਾਸਾ ਜਿੰਨੀ ਵ- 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 ਵਧੀਆ ਰਹਿੰਦੀ ਸਾਡੇ ਘਰੋਂ ਨੂੰ ਆਪਣਾ ਦੁੱਧ ਵੀ ਸਾਡਾ ਬੰਦਾ ਦੇ ਕੇ ਜਾਂਦਾ ਰਿਹਾ।
ਨਹੀਂ ਇਹ ਕੰਮ ਕੁਮ ਕਰਦਾ ਮੁੰਡਾ
ਹਾਂਜੀ, ਕਰਦਾ ਜੀ।
ਤੇ ਨਸ਼ਾ ਨੁਸ਼ਾ ਵੀ ਕਰਦਾ?
ਨਾ ਨਾ, ਵੈਲਡਿੰਗ ਦਾ ਕੰਮ ਕਰਦਾ, ਬੜੇ ਜਿੱਦਾਂ ਕੰਪਨੀ ਲੱਗਾ ਉੱਥੇ ਕਿ ਆਪਣੇ ਪੁਲ ਪਲ ਬਣਾਉਂਦੇ ਆ ਨਾ, ਉੱਥੇ ਲੱਗਾ ਹੈ।
ਹੂੰ ਹਾਂਜੀ, ਵੀ ਵਧੀਆ ਕੰਮ ਕਰਦਾ।
ਵੈਲਡਿੰਗ ਦਾ ਕੰਮ ਕਰਦਾ ਵਧੀਆ, ਹਾਂਜੀ, ਵਧੀਆ ਕਰਦਾ, ਕੋਈ ਗੱਲ ਨਹੀਂ।
ਭਾਜੀ ਇਹਨਾਂ ਨੂੰ ਪੁੱਛੋ ਦੁੱਧ।
ਤੇ ਕੀ ਕਹਿਣਾ ਚਾਹੁੰਦੇ ਜਿਹੜੀ ਹਰਕਤ ਆ, ਬੱਚੇ ਵੇ ਕਿੱਡੀ ਗੁੜੀਆ ਸੋਹਣੀ ਆ, ਇਹਦਾ ਬੇਟਾ ਵਾ, ਬੱਚੇ ਕਿੱਡੇ ਪਿਆਰੇ ਆ,
ਹਾਂਜੀ, ਬਹੁਤ ਧੱਕਾ ਕੀਤਾ, ਸੁੱਤੇ ਬੱਚੇ ਛੱਡ ਕੇ ਭੱਜ ਗਏ। ਸਾਨੂੰ ਤਾਂ ਨੌ ਦਸ ਵਜੇ ਪਤਾ ਲੱਗਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਪਹਿਲੋਂ ਤੇ।
ਤੇ ਪ੍ਰਸ਼ਾਸਨ ਤੋਂ ਕਹਿ ਦੇ
ਨਹੀਂ, ਅਸੀਂ ਤਾਂ ਨਹੀਂ ਗਏ, ਗਏ ਆ ਦਰਖਾਸਤ ਦੇਣ ਗਏ ਆ ਇਹ।
ਹੂੰ ਕੋਈ ਹੋਈ ਕਾਰਵਾਈ?
ਨਾ, ਕੁਛ ਨਹੀਂ ਹੋਇਆ, ਦਰਖਾਸਤ ਦੇ ਘਰ ਨੂੰ ਆ ਗਏ ਬਸ। ਪੁਲਿਸ ਨਹੀਂ ਕਰਦੀ ਕੋਈ ਕਾਰਵਾਈ ਜਿੰਨਾ ਚਿਰ ਕੋਈ ਮਗਰ ਕਿੱਲਾ ਨਹੀਂ ਹੁੰਦਾ ਉਹਨਾਂ ਚਿਰ ਨਹੀਂ ਗੱਲ ਬਣਦੀ।
ਬਾਕੀ ਵੀਰੋ ਦੋ ਬੱਚੇ ਆ, ਮਾਂ ਛੱਡ ਕੇ ਚਲ ਗਈ। ਮੈਂ ਪਹਿਲਾਂ ਕੀਤਾ ਵੀ ਕੱਲਯੁਗ ਕਿੱਡਾ ਆ ਗਿਆ, ਪਰ ਜੇ ਕੋਈ ਮਜਬੂਰ ਹੋ ਗਏ, ਇੱਕੋ ਇੱਕ ਸਹਾਰਾ ਵਾ ਪ੍ਰਸ਼ਾਸਨ ਤੋਂ ਜਾਣਾ, ਉੱਤੋਂ ਆਣੀ ਇਨਸਾਫ ਲੈਣਾ, ਪਰ ਉੱਥੇ ਵੀ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ ਆ, ਲੋਕਾਂ ਦੀ ਕੋਈ ਹੈਗਾ ਨਹੀਂ ਆ, ਕੋਈ ਕੋਈ ਸੁਣਵਾਈ ਨਹੀਂ ਹੋ ਰਹੀ, ਗੱਲ ਨਹੀਂ ਹੋ ਰਹੀ।
ਨਾਨਕ ਨਹੀਂ ਸੁਣਦਾ।
ਪਰ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਤੇ ਨਾਲ ਹੀ ਮੈਂ ਇਸ ਬੱਚਿਆਂ ਦੇ ਜਿਹੜਾ ਹੀ ਛੱਡ ਕੇ ਚਲ ਗਏ, ਮੈਂ ਹੁਣ ਮਾਂ ਤੇ ਕਹਿ ਨਹੀਂ ਸਕਦਾ, ਕਿਉਂਕਿ ਮਾਂ ਇਹੋ ਜਿਹਾ ਕਦਮ ਨਹੀਂ, ਜਿਹੜੀ ਮਾਂ ਹੁੰਦੀ ਨਾ ਉਹ ਕਦਮ ਨਹੀਂ ਚੁੱਕਦੀ ਹੈਗੀ। ਮਾਂ ਆਪ ਤੇ ਜਿਹੜੀ ਹੈ ਨਾ ਉਹ ਬੱਚਿਆਂ ਤੇ ਜਿਹੜਾ ਹੀ ਗਿੱਲਾ ਹੋਵੇ ਤੇ ਬੱਚੇ ਨੂੰ ਪਾਸੇ ਕਰਕੇ ਸੁੱਕੇ ਪਾ ਕੇ ਤੇ ਗਿੱਲੇ ਆਪ ਪੈਂਦੀ, ਉਹ ਹੁੰਦੀ ਮਾਂ। ਪਰ ਮਾਂ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ, ਮੈਂ ਉਹਨੂੰ ਕਹਿਣਾ ਚਾਹੁੰਦਾ ਜੇ ਮੇਰੀ ਵੀਡੀਓ ਵੇਖ ਰਹੀ ਹੈ, ਮੈਂ ਇਸ ਵੀਰ ਨਾਲ ਖੜਾ ਵਾਂ, ਜਿੱਥੋਂ ਤੱਕ ਉਹ ਮੈਂ ਜ਼ੋਰ ਲਾਊਂਗਾ। ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਇਸ ਵੀਰ ਨੂੰ ਇਨਸਾਫ ਦਿਵਾਇਆ ਜਾਵੇ, ਇੱਕ ਵਾਰ ਸਾਹਮਣੇ ਲਿਆ ਕੇ ਬਿਠਾਇਆ ਜਾਵੇ। ਜੇ ਇਸ ਦੀ ਗਲਤੀ ਆ, ਇਹ ਮੈਨੂੰ ਦੱਸ ਰਿਹਾ ਵੀ ਕੋਈ ਇਸ ਵੀਡੀਓ 'ਚ ਕਮੈਂਟ ਮਾਰਿਆ ਵੀ ਇਹ ਨਸ਼ਾ ਕਰਦਾ ਹੈ, ਸਾਨੂੰ ਤਾਂ ਅਸੀਂ ਦੋ ਮਿੰਟ ਹੀ ਹੋਏ ਆਏ ਤੇ ਵੇਖਿਆ, ਪਰ ਸਾਨੂੰ ਪਤਾ ਨਹੀਂ ਲੱਗਾ ਕੋਈ ਨਸ਼ਾ ਕਰਦਾ। ਜਿਹੜਾ ਨਸ਼ਾ ਕਰਦਾ ਹੈ ਇੱਥੋਂ ਪੰਜ ਸੌ ਕਿਲੋਮੀਟਰ ਜਾ ਕੇ ਕੰਮ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਸ੍ਰੀਨਗਰ ਦੇ ਵਿੱਚ ਡੈਮ ਜਾਂ ਦੂਜੇ ਬੰਦੇ ਆ ਜਿਹੜੇ ਟੰਡਣ ਬੰਦੇ, ਉੱਥੇ ਕੰਮ ਕਰਦਾ, ਕੰਪਨੀ ਦਾ ਕਮਾਈ ਕਰਦਾ ਹੈ। ਪਰ ਹਾਲਾਤ ਇਹ ਬਣ ਗਏ ਕਿ ਇੱਕ ਮਾਂ ਦੀ ਗਲਤੀ ਕਾਰਨ, ਬੱਚਿਆਂ ਦੀ ਮਾਂ ਦੀ ਗਲਤੀ ਕਾਰਨ ਆਹ ਹਾਲਾਤ ਬਣ ਗਏ। ਹੁਣ ਇੱਕ ਮਿੰਟ ਵੀ ਬੰਦਾ ਨਹੀਂ ਛੱਡ ਸਕਦਾ ਲੜ ਆਪਣੇ। ਤੇ ਮੈਂ ਪ੍ਰਸ਼ਾਸਨ ਨੂੰ ਮੈਂ ਦੁਬਾਰਾ ਬੇਨਤੀ ਕਰਦਾ, ਸਾਡੇ ਇਲਾਕੇ ਦੇ ਐਸ ਡੀਐਸਪੀ ਸਾਹਿਬ ਸਰਦਾਰ ਪ੍ਰੀਤਇੰਦਰ ਜੀ ਨੂੰ ਬੇਨਤੀ ਕਰਦਾ, ਬਹੁਤ ਵਧੀਆ ਅਫਸਰ ਆ ਉਹ, ਇਸ ਵੀਰ ਨੂੰ ਜਿਹੜਾ ਇਨਸਾਫ ਦਿਵਾਉਣ। ਚਲੋ ਰੱਖਣਾ ਨਾ ਰੱਖਣਾ ਉਹ ਅਗਾੜੀ ਗੱਲ ਹੈ, ਪਰ ਸਾਹਮਣੇ ਬਹਿ ਕੇ ਕੋਈ ਭੈਣ ਭਰਾਵਾਂ ਦੇ ਵਿੱਚ ਬਹਿ ਕੇ ਗੱਲ ਨੂੰ ਸਪਸ਼ਟ ਕੀਤਾ ਜਾਵੇ ਵੀ ਗਲਤੀ ਕੀ ਹੈ। ਹੋ ਸਕਦਾ ਇਹਦੀ ਗਲਤੀ ਹੋਵੇ, ਅਸੀਂ ਨਹੀਂ ਆਂਦੇ ਕਿਉਂਕਿ ਅਸੀਂ ਮਿਲੇ ਨਹੀਂ ਇਹਨੂੰ, ਪਰ ਇਹਨਾਂ ਬੱਚਿਆਂ ਦੀ ਕੀ ਆ, ਛੋਟੇ ਛੋਟੇ ਬੱਚਿਆਂ ਦੀ ਕੀ ਗਲਤੀ ਹੈ। ਤੇ ਮੈਂ ਵੀਰਾਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜੇ ਤੇ ਇਸ ਵੀਰ ਨੂੰ ਇਨਸਾਫ ਮਿਲੇ। ਤੇ ਜੇ ਕੋਈ ਮਦਦ ਕਰਨੀ ਚਾਹੁੰਦਾ ਹੋਵੇ ਇਸ ਵੀਰ ਦੀ ਹੋਰ ਵੀ ਪੱਖੋਂ, ਇਹਦੇ ਨਾਲ ਸਿੱਧਾ ਹਲਕੋ ਕੋਠੀ ਆਣ ਕੇ ਮੈਂ ਨੰਬਰ ਤੁਹਾਨੂੰ ਮੇਰੇ ਕੋਲ ਲੈ ਸਕਦਾ ਜੀ ਤੇ ਇਹਦੇ ਨਾਲ ਮਦਦ ਵੀ ਕਰ ਸਕਦੇ ਹੋ। ਪਰ ਵੀਰੇ ਆਪਾਂ ਤੁਹਾਡੇ ਨਾਲ ਆ, ਜਿੱਥੋਂ ਤੱਕ ਵੀ ਉਹ ਆਪਾਂ ਖੜਾਂਗੇ ਤੇਰੇ ਨਾਲ, ਆਪਣੀ ਪੂਰੀ ਆਵਾਜ਼ ਤੇ ਲਾਵਾਂਗੇ ਸਾਰਾ, ਜਿੱਥੇ ਵੀ ਜਾਣ ਦੀ ਵੀ ਲੋੜ ਆਪਾਂ ਜਾਵਾਂਗੇ।
ਠੀਕ ਹੈ ਭਾਜੀ। ਮੈਂ ਨਾ ਭਾਜੀ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੇ ਇਹਨਾਂ ਨੂੰ ਛੱਡ ਕੇ ਚਲ ਗਏ, ਇਹਨਾਂ ਦਾ ਕੀ ਕਸੂਰ ਸੀ?
ਪਰ ਆ ਬੱਚੇ ਵੇਖੋ, ਆਹ ਕਿੱਡੀ ਪਿਆਰੀ ਧੀ ਆ, ਕਿੱਡੀ ਪਿਆਰੀ ਗੁੜੀਆ ਹੈ, ਵੇਖੋ ਕਿੱਡਾ ਤਕੜਾ ਜੀਰਾ ਯਾਰ। ਸਿਰਫ ਅਸੀਂ ਇੱਕ ਅੰਧੀ ਸਾਡੀ ਸੋਚ ਹੋ ਗਈ, ਸਾਡੇ 'ਚ ਕਿੱਡਾ ਜ਼ਹਿਰ ਭਰ ਗਿਆ ਜਾਂ ਸਾਡੇ 'ਚ ਕਿੰਨਾ, ਮੈਂ ਬੋਲ ਨਹੀਂ ਸਕਦਾ ਵੀ ਇੱਕ ਕਿੰਨਾ ਸਾਡੇ 'ਚ ਕੀ ਕੁਝ ਮੈਂ ਕਹਾਂ ਕਿ ਕਿੰਨੀ ਸਾਡੇ 'ਚ ਗੰਦਗੀ ਭਰ ਗਈ ਆ ਵੀ ਅਸੀਂ ਆਪਣੇ ਜਿਹੜੀ ਆ ਜਿਸਮ ਦੀ ਕਰਕੇ ਤੇ ਅਸੀਂ ਆਪਣੇ ਬੱਚਿਆਂ ਨੂੰ ਛੱਡ ਗਏ ਆ, ਸਾਡੇ ਟੁਕੜਿਆਂ ਨੂੰ ਛੱਡ ਗਏ ਯਾਰ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ, ਸਪੋਰਟ ਕਰਿਓ ਤੇ ਵੀਰ ਨੂੰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਮੇਰੇ ਵੀਰ। ਆਪਾਂ ਇਹਨਾਂ ਬੱਚਿਆਂ ਨੂੰ ਇਨਸਾਫ ਦਿਵਾਉਣਾ, ਉਹ ਬੱਚਾ ਜਰਾ ਇਨਸਾਫ ਦਿਵਾਉਣਾ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।